ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਹਾਜ ਰੱਖੀ ਆ ਤਰਨਤਾਰਨ ਉਪਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹਫਵਾਹਾਂ ਸੀ ਕਿ ਆਮ ਆਦੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ ਕਾਂਗਰਸ ਕਹਿੰਦੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ ਪਰ ਆਮ ਆਦੀ ਪਾਰਟੀ ਦਾ 10000 ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ ਰਿਜ਼ਲਟ ਅਜੇ ਆਉਣਾ ਬਾਕੀ ਹੈ ਇਹ ਆਪਣੇ ਆਪ ਚ ਬਹੁਤ ਵੱਡੀ ਪ੍ਰਾਪਤੀ ਹੈ ਜੀ ਇਹ ਮੋਹਰਾ ਸਰਦਾਰ ਭਗਤ ਸਿੰਘ ਮਾਨ ਜੀ ਹੋਰਾਂ ਦੇ ਕੰਮਾਂ ਤੇ ਗਰਬਿੰਦ ਕੇਰਿਵਾਲ ਸਾਹਿਬ ਨੇ ਸੋਚਤੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜਦੇ ਆਏ ਨੇ ਜੀ ਬਿਆਨੋ ਬਿਆਨਨੀ ਕਰਕੇ ਕਾਲੀਗਰ ਕਾਂਗਰਸ ਨੇ ਹੁਣ ਤੱਕ ਕੀ ਕੁਝ ਨਹੀਂ ਕੀਤਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ ਸਿੱਖਿਆ ਦੀ ਹੈਲਥ ਦੀ ਔਰ ਡਿਵੈਲਪਮੈਂਟ ਦੀ ਉਹ ਸਾਰੇ ਜਿਹੜੇ ਕੰਮ ਆ ਆਮ ਆਦਮੀ ਪਾਰਟੀ ਲੈ ਕੇ ਕਚਹਿਰੀ ਚ ਗਈ ਸੰਘਤ ਦੀ ਔਰ ਸੰਘਤ ਨੇ ਇਹ ਮੋਹਰ ਲਾ ਕੇ ਇਹ ਸਾਬਤ ਕਰਤਾ ਕਿ ਸਾਢੇ 3 ਪੌਣੇ 4 ਸਾਲ ਬਾਅਦ ਵੀ ਉਹ ਪਚੋਣ ਦੇ ਵਿੱਚ ਆਮ ਆਦੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦਾ ਸੈਮੀਫਾਈਨਲ ਮੰਨ ਕੇ ਚੱਲਦੀ ਅਸੀਂ ਵੀ ਇਹ ਸੈਮੀਫਾਈਨਲ ਹੈ ਜਿਹੜੀ ਪਾਰਟੀ ਆ ਤਰਨ ਤਰਨ ਨੂੰ ਪਚੋਣ ਜਿੱਤ ਗਈ 27 ਦੇ ਵਿੱਚ ਉਹਦੀ ਸਰਕਾਰ ਬਣੂ ਆਮ ਆਦੀ ਪਾਰਟੀ ਜਿੱਤ ਰਹੀ ਹੈ ਜੀ ਐਲਾਨ ਹੋਣਾ ਹੀ ਬਾਕੀ ਹੈ ਤੇ ਇਹਦਾ ਮਤਲਬ ਫਿਰ 27 ਦੇ ਵਿੱਚ ਵੀ ਆਮ ਆਦੀ ਪਾਰਟੀ ਆ ਰਹੀ ਹੈ ਜੀ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਆ ਵਿਰੋਧੀਆਂ ਨੂੰ ਕਿ 27 ਦੇ ਵਿੱਚ ਵੀ ਆਮ ਆਦਮੀ ਪਾਰਟੀ ਦੁਬਾਰਾ ਫੇਰ ਪੰਜਾਬ ਦੇ ਵਿੱਚ ਸਰਕਾਰ ਬਣਾਉਗੀ। ਰਾਜਾ ਵਡਿੰਗ ਦਾ ਬਿਆਨ ਜੋ ਸਾਹਮਣੇ ਆਇਆ ਸੀ ਕਿਤੇ ਨਾ ਕਿਤੇ ਦਾ ਉਹਨੂੰ ਲੈ ਕੇ ਬੈਠ ਗਏ। ਰਾਜਾ ਵਡਿੰਗ ਦਾ ਬਿਆਨ ਕਾਂਗਰਸੀਆਂ ਜੜਾਂ 'ਚ ਬੈਠੂਗਾ। ਇਹ ਨਹੀਂ ਵੀ ਨਿਬੜ ਜੂ ਗੱਲ ਇਹ। ਜਿੱਥੇ ਵੀ ਕਾਂਗਰਸ ਦਾ ਕੋਈ ਵੀ ਲੀਡਰ ਆਊਗਾ ਉਹਨੂੰ ਪੁੱਛਾਂਗੇ ਵੀ ਭਾਈ ਰਾਜਾ ਬਣੀ ਗਏ ਕਹਿੰਦਾ ਤੁਸੀਂ ਕੀ ਕਹਿੰਦੇ ਹੋ? ਜੇ ਉਹਦਾ ਸਮਰਥਨ ਕਰਦੇ ਆ ਤਾਂ ਬਹੁਤ ਮਾੜੀ ਗੱਲ ਉਹਨਾਂ ਵਾਸਤੇ। ਜੇ ਨਹੀਂ ਸਮਰਥਨ ਕਰਦੇ ਤਾਂ ਫਿਰ ਉਹਨੂੰ ਪਾਰਟੀ 'ਚ ਕਢਾਉਣ ਦੀ ਇਹ ਗੱਲ ਹੁਣ ਜਿਹੜੀ ਹੈ ਨਾ ਜੀ ਇਹ ਹੁਣ ਉਹਨੇ ਇਹ ਪੰਗਾ ਲਿਆ ਜੀ ਅਸੀਂ ਸਮਾਜ ਨਾਲ ਐਸੀ ਸਮਾਜ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਵਿੱਚ ਆ ਕਿਸੇ ਐਸੀ ਨੂੰ ਖਾਸ ਕਰਕੇ ਉਸ ਵਿਅਕਤੀ ਨੂੰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਰਿਹਾਵੇ ਸਰਦਾਰ ਬੂਟਾ ਸਿੰਘ ਜੀ ਨੂੰ ਉਹਨਾਂ ਬਾਰੇ ਇਹ ਵਿਚਾਰ ਰੱਖਣੇ ਕਾਂਗਰਸ ਪਾਰਟੀ ਦੇ ਕਿਸੇ ਪ੍ਰਧਾਨ ਵੱਲੋਂ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਧਰਤੀ ਹੈ ਜੀ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ ਇੱਥੇ ਨਫ਼ਰਤ ਦਾ ਬੀਜ ਬੋਣ ਵਾਲੇ ਨੂੰ ਕੋਈ ਜਗ੍ਹਾ ਨਹੀਂ ਹੈ ਕੀ ਲੱਗਦਾ ਪ੍ਰਧਾਨਗੀ ਵੀਰ ਦੀ ਖਤਰੇ ਚ ਹੈ ਸਾਰਾ ਕੁਝ ਹੀ ਖਤਰੇ ਚ ਹੈ ਜੀ ਮੈਨੂੰ ਤਾਂ ਲੱਗਦਾ ਕਿਸੇ ਨੇ ਮੂੰਹ ਨਹੀਂ ਲਾਉਣਾ ਜੀ ਹੁਣ ਕਿਸ ਤਰ੍ਹਾਂ ਸੈਲੀਬ੍ਰੇਟ ਕਰ ਰਹੇ ਹਾਂ ਖੁਸ਼ੀ ਨਾਲ ਅਸੀਂ ਬਰਫੀ ਹੈ ਜੀ ਆਹ ਦੇਖੋ ਆਹ ਬਰਫੀ ਪਹਿਲਾਂ ਹੀ ਆਰਡਰ ਕਰਤਾ ਸੀ ਆ ਦੇਖੋ ਬਰਫੀ ਦਾ ਡੱਬਾ ਆ ਗਿਆ ਜੀ ਤੇ ਢੋਲ ਵੀ ਆ ਗਿਆ ਜੀ ਤੇ ਪੂਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ ਔਰ ਪ੍ਰਮਾਤਮਾ ਕਿਰਪਾ ਕਰੇ 2027 ਦੇ ਵਿੱਚ ਜਾਈਂ ਢੋਲ ਵੱਜਣਗੇ ਜੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਲਗਾਤਾਰ ਪੰਜਾਬ ਦੀ ਸੇਵਾ ਕਰਨ ਲੱਗੇ ਹੋਣੇ ਸੀ ਜੀਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਲਈ ਬੜੇ ਹੀ ਚਿੰਤਾਵਰ ਰਹਿੰਦੇ ਨੇ ਵੀ ਪੰਜਾਬ ਲਈ ਕੀ ਕੀਤਾ ਜਾਵੇ ਪੰਜਾਬ ਦੇ ਪੌਣੇ 4 ਸਾਲ ਦੇ ਕੀਤੇ ਹੋਏ ਕੰਮ ਅੱਜ ਜੋ ਜਿਮਨੀ ਚੋਣ ਹੋਈ ਆ ਉਹ ਅੱਗੇ ਆਏ ਨੇ ਬੜੀ ਵੱਡੀ ਲੀਡ ਨਾਲ ਆਮ ਆਦੀ ਪਾਰਟੀ ਜਿੱਤ ਹੋਈ ਆ ਆਮ ਆਦਮੀ ਪਾਰਟੀ 2027 ਵਿੱਚ ਵੀ ਬੜੀ ਵੱਡੀ ਲੀਡ ਨਾਲ ਸਰਕਾਰ ਬਣਾਉਗੀ ਇਹ ਜਿੱਤ ਸਾਡੀ ਯਕੀਨੀ ਹੈ ਦੇਖੋ ਜੀ ਜਿਹੜੀ ਇਹ ਇਲੈਕਸ਼ਨ ਸੀਗੀ ਤਾਰਨ ਤਾਰਨ ਦੀ ਇਹ ਬਾਯਾ ਇਲੈਕਸ਼ਨ ਸੀਗੀ ਤੇ ਇਹ ਇਲੈਕਸ਼ਨ ਨੇ ਦੇਖੋ ਕਾਂਗਰਸੀ ਵੀ ਕਹਿੰਦੇ ਸੀ ਕਾਲੀ ਵੀ ਬੀਜੇਪੀ ਵਾਲੇ ਵੀ ਜਿਹੜਾ ਇਹ ਬਾਯ ਇਲੈਕਸ਼ਨ ਜਿੱਤੂਗਾ ਉਹ 2027 ਦੇ ਵਿੱਚ ਸਰਕਾਰ ਬਣਾਉਗਾ ਸੋ ਤਾਰ ਤਾਰਨ ਦੇ ਲੋਕਾਂ ਨੇ ਜਿਹੜਾ ਸਾਡਾ ਸਾਢੇ 3 ਸਾਲ ਦਾ ਕਾਰਜਕਾਰੀਆ ਸਰਦਾਰ ਭਗਵੰਤ ਸਿੰਘ ਮਾਨ ਦੀ ਉਹਦੇ ਤੇ ਮੋਹਰ ਲਾਉਂਦੇ ਹੋਏ ਦੇਖੋ ਤੁਸੀਂ 10000 ਤੋਂ ਉੱਪਰ ਲੀ ਟੱਪ ਗਈ 14-15000 ਦੀ ਲੀਡ ਹੋ ਜਾਣੀ ਆ ਤੋ ਇਸ ਲਈ ਜਿਹੜਾ 2027 ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਤਾ ਉਹ ਕਲੀਅਰ ਹੋਊਗੀ ਸੋ ਅਸੀਂ ਜਿਹੜੇ ਤਾਰਨ ਤਾਰਨ ਦੇ ਲੋਕ ਨੇ ਉਹਨਾਂ ਦਾ ਬੜਾ ਧੰਨਵਾਦ ਕਰਦਾ